ਜਿਹੜੀ ਉਹ ਖੜ ਜਾਂਦੀ ਆ। ਉਹਨਾਂ ਵਿੱਚ ਜੋ ਤੁਹਾਨੂੰ ਬੈਸਟ ਲੱਗਦਾ ਨਾ, ਉਹ ਚੱਕ ਲਓ ਤੇ ਉਹ ਆਪਣੇ TITLE ਦੇ ਵਿੱਚ ਲਿਖ ਦਿਓ, ਤਾਂ ਤੁਹਾਡੀ ਜਿਹੜੀ ਵੀਡੀਓ ਨਾ ਉਹਦੇ ਵਾਇਰਲ ਹੋਣ ਦੇ ਚਾਂਸ ਵੱਧ ਜਾਣਗੇ। ਹੁਣ ਦੋਵਾਂ 'ਚ ਤੁਹਾਨੂੰ ਕੀ ਫਰਕ ਲੱਗਦਾ ਵਾ? ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ YouTube ਦੇ ਉੱਤੇ TITLE ਲਿਖਣਾ ਸਿਖਾਵਾਂਗਾ। ਅਗਰ ਤੁਸੀਂ ਮੇਰੇ ਦੱਸੇ ਤਰੀਕੇ ਮੁਤਾਬਿਕ ਤੁਸੀਂ ਆਪਣੇ YouTube ਦੇ ਉੱਤੇ ਤੁਸੀਂ TITLE ਲਿਖੋਗੇ, ਟੈਗ ਲਿਖੋਗੇ, ਡਿਸਕ੍ਰਿਪਸ਼ਨ ਲਿਖੋਗੇ ਨਾ, ਤਾਂ ਤੁਹਾਡੀ ਜਿਹੜੀ ਵੀਡੀਓ ਨਾ ਉਹਦੇ ਵਾਇਰਲ ਹੋਣ ਦੇ ਚਾਂਸ ਵੱਧ ਜਾਣਗੇ। ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਤੁਹਾਡੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਜਾਏਗੀ, ਨਹੀਂ, ਬਟ ਇਹ ਵੀ ਤੁਹਾਡੀ VIDEO VIRAL ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਣਗੇ। ਮੰਨ ਕੇ ਚੱਲੋ ਤੁਸੀਂ ਹੁਣ ਇੱਕ ਵੀਡੀਓ ਅਪਲੋਡ ਕਰਦੇ ਹੋ, ਉਹ VIDEO VIRAL ਹੁੰਦੀ ਨਹੀਂ ਹੈਗੀ। ਕਿਉਂ? ਕਿਉਂਕਿ ਤੁਸੀਂ TITLE ਨਹੀਂ ਸਹੀ ਲਿਖਦੇ ਹੈਗੇ, ਡਿਸਕ੍ਰਿਪਸ਼ਨ ਨਹੀਂ ਸਹੀ ਲਿਖਦੇ ਹੈਗੇ, ਟੈਗ ਨਹੀਂ ਸਹੀ ਲਗਾਉਂਦੇ ਹੈਗੇ। ਕੀ ਉਹਦਾ TITLE ਤੁਸੀਂ ਹੋਰ ਲਿਖ ਦਿੰਦੇ ਹੋ ਤੇ ਜਿਹੜੀ ਡਿਸਕ੍ਰਿਪਸ਼ਨ ਲਿਖਦੇ ਹੋ ਉਹ ਤੁਸੀਂ ਕੁਝ ਹੋਰ ਲਿਖ ਦਿੰਦੇ ਹੋ, ਤੇ ਜਿਹੜੇ ਟੈਗ ਹੁੰਦੇ ਆ ਉਹ ਤੁਸੀਂ ਕੁਝ ਹੋਰ ਤਰੀਕੇ ਨਾਲ ਲਿਖਦੇ ਹੋ, ਜਿਹਦੇ ਨਾਲ ਕੀ ਹੈ ਕਿ ਤੁਹਾਡੀ ਵੀਡੀਓ ਤੇ ਪੰਜ, ਦਸ, ਪੰਦਰਾਂ, ਵੱਧ ਤੋਂ ਵੱਧ ਸੌ ਵਿਊ ਆਉਂਦੇ ਆ, ਉਹ ਤੋਂ ਬਾਅਦ ਤੁਹਾਡੀ ਵੀਡੀਓ ਜਿਹੜੀ ਉਹ ਖੜ ਜਾਂਦੀ ਆ। ਸੋ ਉਹ ਕਿਹੜੀ ਗਲਤੀ ਤੁਸੀਂ ਕਰਦੇ ਹੋ, ਉਹ ਗਲਤੀ ਤੁਸੀਂ ਬਿਲਕੁਲ ਵੀ ਨਹੀਂ ਕਰਨੀ ਹੈਗੀ। TITLE ਨੂੰ ਸਹੀ ਲਿਖਣ ਦਾ ਤਰੀਕਾ ਕੀ ਆ, ਉਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਜੀ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਦੇਖੋ, ਸਭ ਤੋਂ ਪਹਿਲਾਂ ਜਦੋਂ ਤੁਸੀਂ ਵੀਡੀਓ ਅਪਲੋਡ ਕਰਦੇ ਹੋ ਨਾ, ਸਭ ਤੋਂ ਪਹਿਲਾਂ ਹੁੰਦਾ TITLE ਲਿਖਣ ਦੀ ਹੁੰਦੀ ਆ। ਇੱਥੇ ਵੀ ਤੁਸੀਂ TITLE ਲਿਖਣਾ ਵਾ, ਠੀਕ ਹੈ। ਜਦੋਂ TITLE ਕਿੰਨੇ ਅੱਖਰਾਂ ਦਾ ਹੁੰਦਾ ਵਾ? ਇਹਦੇ ਸੌ ਵਰਡ ਹੁੰਦੇ ਆ, ਯਾਨੀ ਕਿ TITLE ਜੋ ਵੀ ਤੁਸੀਂ ਲਿਖਣਾ ਵਾ ਉਹ ਸੌ ਵਰਡ ਦੇ ਵਿੱਚ ਵਿੱਚ ਹੀ ਲਿਖਣਾ ਵਾ। ਸੌ ਵਰਡ ਤੋਂ ਤੁਸੀਂ ਵੱਧ ਨਹੀਂ ਲਿਖ ਸਕਦੇ ਹੈਗੇ। ਸੌ ਵਰਡ ਤੋਂ ਘੱਟ ਲਿਖ ਦੋਗੇ ਤਾਂ ਚੱਲ ਜਾਏਗਾ, ਜੇ ਵੱਧ ਲਿਖ ਦੋਗੇ ਤਾਂ ਉਹ ਨਹੀਂ, YouTube ਉਹਨੂੰ ਐਕਸੈਪਟ ਨਹੀਂ ਕਰਦਾ ਹੈਗਾ। ਤੁਸੀਂ ਕੀ ਕਰਦੇ ਹੋ, ਮੰਨ ਕੇ ਚੱਲੋ ਤੁਸੀਂ ਜੇ ਛੋਟਾ ਵੀ ਲਿਖਦੇ ਹੋ, ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ ਜਦੋਂ ਤੁਸੀਂ TITLE ਲਿਖਦੇ ਹੋ ਤੁਸੀਂ ਛੋਟਾ ਲਿਖਿਆ ਕਰੋ। ਕਈ ਕੀ ਕਰਦੇ ਨੇ, ਜਿਵੇਂ ਮੰਨ ਕੇ ਚੱਲੋ ਤੁਹਾਨੂੰ ਮੈਂ ਇੱਕ ਛੋਟਾ ਜਿਹਾ TITLE ਲਿਖ ਕੇ ਦਿਖਾ ਦੇਣਾ। ਇੱਥੇ ਲਿਖ ਦੇਣਾ fat lose fat lose workout, ਠੀਕ ਹੈ ਜੀ। ਇਹ ਹੋ ਗਿਆ ਵਰਕਆਊਟ, ਇੱਕ TITLE ਤਾਂ ਇਹ ਹੋ ਗਿਆ। ਹੁਣ ਜਿਹੜਾ ਦੂਜਾ TITLE ਆ ਉਹ ਹੋ ਗਿਆ full body full body full body fat lose workout workout, ਇਹ ਹੋ ਗਿਆ ਜੀ। ਦੇਖੋ ਹੁਣ ਦੋਵਾਂ 'ਚ ਤੁਹਾਨੂੰ ਕੀ ਫਰਕ ਲੱਗਦਾ ਵਾ? ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ। ਦੋਵਾਂ ਦੇ ਵਿੱਚੋਂ ਹੈ ਤਾਂ ਸੇਮ ਜਿਹੀ ਆ, ਬਟ ਇਹ ਥੋੜਾ ਜਿਹਾ ਛੋਟਾ, ਇਹ ਥੋੜਾ ਜਿਹਾ ਵੱਡਾ। ਇਹਦੇ ਵਿੱਚ ਤੁਸੀਂ ਆਪ ਖੁਦ ਦਿਮਾਗ ਲਾ ਕੇ ਦੇਖੋ ਵੀ ਇਹਦੇ ਵਿੱਚੋਂ ਜ਼ਿਆਦਾ ਕ੍ਰੀਏਟਿਵ ਕਿਹੜਾ ਵਾ। ਮੇਰੇ ਹਿਸਾਬ ਨਾਲ ਤਾਂ ਇਹ ਆ। ਕਿਉਂ? ਦੇਖੋ, ਫੇਟ ਲੂਜ਼ ਵਰਕਆਊਟ, ਜੇ ਤੁਸੀਂ YouTube ਦੇ ਉੱਤੇ ਸਰਚ ਕਰੋਗੇ ਫੇਟ ਲੂਜ਼ ਵਰਕਆਊਟ, ਇਹ ਇਹ ਵੀ ਜ਼ਰੂਰ ਆਏਗਾ ਸਰਚ ਦੇ ਵਿੱਚ, ਇਹਦੀਆਂ ਬਹੁਤ ਸਾਰੀ ਵੀਡੀਓ ਆ ਜਾਣਗੀਆਂ, ਵੀਹ, ਤੀਹ, ਚਾਲੀ ਜਿਹੜੇ ਟੌਪ ਦੀਆਂ ਹੋਣਗੀਆਂ। ਜੇ ਤੁਸੀਂ ਫੁੱਲ ਬੋਡੀ ਵਰਕਆਊਟ ਲਿਖੋਗੇ ਇਹਦੇ ਇਹਦੇ ਨਾਲੋਂ ਜ਼ਿਆਦਾ ਆਣਗੇ। ਇਹਦੇ ਨਾਲ ਕਿਉਂ ਹੋਊਗਾ? ਕਿਉਂ? ਦੇਖੋ, ਜਦੋਂ ਕੋਈ ਬੰਦਾ ਬੋਡੀ ਦਾ weight ਘਟਾਉਂਦਾ ਵਾ, ਉਹ ਫੇਟ ਲੂਜ਼ ਤਾਂ ਲਿਖਦਾ ਨਹੀਂ, ਉਹਨੇ ਆਪਣੀ ਪੂਰੀ ਬੋਡੀ ਦਾ, ਜਿਹੜਾ ਬੰਦੇ ਦਾ ਸਟਰਕਚਰ ਆ ਨਾ ਛੇ ਫੁੱਟ ਦਾ, ਪੰਜ ਫੁੱਟ ਦਾ, ਸਾਢੇ ਪੰਜ ਫੁੱਟ ਦਾ, ਸਾਢੇ ਛੇ ਫੁੱਟ ਦਾ, ਉਹਨੇ ਆਪਣੀ ਪੂਰੀ ਬੋਡੀ ਦਾ ਫੈਟ ਘਟਾਉਣਾ ਵਾ। ਉਹਨੇ ਥਾਈ ਚੋਂ ਵੀ ਫੈਟ ਘਟਾਉਣੀ ਆ, ਢਿੱਡ ਦੀ ਵੀ ਫੈਟ ਘਟਾਉਣੀ ਆ, ਉਹਨੇ ਆਪਣੀ ਬੈਕ ਦੀ ਵੀ ਫੈਟ ਘਟਾਉਣੀ ਆ। ਤਾਂ ਉਹ ਫੈਟ ਲੂਜ਼ ਵਰਕਆਊਟ ਨੂੰ ਲਿਖੇਗਾ, ਫੁੱਲ ਬੋਡੀ ਵਰਕਆਊਟ ਲਿਖੂਗਾ। ਤੁਸੀਂ ਚਾਹੇ ਸਰਚ ਕਰਕੇ ਦੇਖ ਲਿਓ। ਤੁਸੀਂ ਇਸ ਤਰੀਕੇ ਦਾ TITLE ਲਿਖਣਾ ਵਾ ਵੀ ਯਾਰ ਮੈਂ TITLE ਇਹੋ ਜਿਹਾ ਲਿਖਾਂ ਵੀ ਜਿਹੜਾ ਬੰਦਾ ਮਤਲਬ ਵੀ ਪੂਰੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਸਰਚ ਕਰੇ। ਫੈਟ ਲੂਜ਼ ਲਿਖੋਗੇ ਇਹ ਵੀ ਠੀਕ ਆ, ਬਟ ਜ਼ਿਆਦਾ ਵਧੀਆ ਇਹ ਆ ਕਿਉਂਕਿ ਇਹਦੇ ਵਿੱਚ ਫੁੱਲ ਬੋਡੀ ਆਪਾਂ ਉਹ ਕਰਤਾ। ਜੇ ਇਹਦੇ ਵਿੱਚ ਬੰਦਾ ਇਕੱਲਾ ਫੁੱਲ ਬੋਡੀ ਵੀ ਕਰੇਗਾ ਨਾ, ਫੁੱਲ ਬੋਡੀ ਵਰਕਆਊਟ ਵੀ ਲਿਖ ਦੇਗਾ ਨਾ, ਤਾਂ ਵੀ ਤੁਹਾਡੀ ਆ ਜੂਗੀ, ਕਿਉਂਕਿ ਤੁਸੀਂ ਇਹਦੇ 'ਚ ਫੁੱਲ ਬੋਡੀ ਵਰਕਆਊਟ ਲਿਖਿਆ ਹੋਇਆ ਵਾ। ਜੇ ਬੰਦਾ ਤੁਹਾਡਾ ਇਕੱਲਾ ਇਹੀ ਲਿਖੂਗਾ ਫੇਟ ਲੂਜ਼ ਵਰਕਆਊਟ, ਤਾਂ ਤੁਹਾਡੀ ਤਾਂ ਵੀ ਜਿਹੜੀ ਵੀਡੀਓ ਉਹ ਵੀ ਤੁਹਾਡੀ ਸਰਚ ਦੇ ਵਿੱਚ ਆਏਗੀ। ਕਿਉਂ ਆਏਗੀ? ਕਿਉਂਕਿ ਇਹਦੇ ਵਿੱਚ ਤੁਸੀਂ ਫੇਟ ਲੂਜ਼ ਵੀ ਲਿਖਿਆ ਵਾ। ਦੇਖੋ ਫੇਟ ਲੂਜ਼ ਵੀ ਚੱਕ ਲੈਣਾ, ਫੇਟ ਲੂਜ਼ ਆਹ ਵਰਕ ਚੱਕ ਲਿਆ, ਆਹ ਇੱਥੇ ਵੀ ਲਿਖਿਆ ਫੇਟ ਲੂਜ਼। ਉਹਦੇ 'ਚ ਆਪਾਂ ਕੀ ਐਡ ਕਰਤਾ? ਉਹਦੇ 'ਚ ਆਪਾਂ ਫੁੱਲ ਬੋਡੀ ਕਰਤਾ ਆਪਾਂ। ਸੋ ਇਹ ਕੋਈ ਵੀ TITLE ਲਿਖਣਾ ਤੁਸੀਂ ਇਸ ਤਰੀਕੇ ਨਾਲ ਲਿਖਣਾ, ਆਪਣਾ ਦਿਮਾਗ ਲਾਣਾ ਵੀ ਯਾਰ ਮੈਂ ਇਹੋ ਜਿਹਾ TITLE ਲਿਖਾਂ ਜਿਹਦੇ ਵਿੱਚ ਮਤਲਬ ਵੀ ਮੇਰੀ VIDEO VIRAL ਹੋਣ ਦੇ ਚਾਂਸ ਹੋਣ। ਤੁਸੀਂ ਦੇਖੋ TITLE ਲਿਖਣ ਦਾ ਸਭ ਤੋਂ ਸੌਖਾ ਤਰੀਕਾ ਤੁਹਾਨੂੰ ਦੱਸਦਾ। ਮੰਨ ਕੇ ਚੱਲੋ ਤੁਸੀਂ ਕਿਸੇ ਵੀ ਟੌਪਿਕ ਦੇ ਉੱਤੇ ਵੀਡੀਓ ਬਣਾਈ ਆ, ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ YouTube ਦੇ ਉੱਤੇ ਜਾਓ। YouTube ਦੇ ਉੱਪਰ ਜਾ ਕੇ ਨਾ ਤੁਸੀਂ ਖੁਦ ਸਰਚ ਕਰੋ ਜਿਹੜੇ ਟੌਪਿਕ ਤੇ ਤੁਸੀਂ ਵੀਡੀਓ ਬਣਾਈ ਆ। ਤੁਸੀਂ ਮੰਨ ਕੇ ਲਿਖੋ, ਤੁਸੀਂ ਲਿਖਿਆ VIDEO VIRAL ਕਿਵੇਂ ਕਰੇ ਕਿਵੇਂ ਕਰੀਏ, ਤੁਸੀਂ ਇੱਥੇ ਲਿਖੋ VIDEO VIDEO VIRAL kaise kare। ਤੁਸੀਂ ਇਹ ਲਿਖੋ, ਜੋ ਤੁਹਾਨੂੰ ਪਹਿਲੇ ਚਾਰ ਪੰਜ ਉੱਪਰ ਸ਼ੋਅ ਹੋ ਗਏ ਥੱਲੇ, ਉਹਨਾਂ ਵਿੱਚ ਜੋ ਤੁਹਾਨੂੰ ਬੈਸਟ ਲੱਗਦਾ ਨਾ ਉਹ ਚੱਕ ਲਓ ਤੇ ਉਹ ਆਪਣੇ TITLE ਦੇ ਵਿੱਚ ਲਿਖ ਦਿਓ। ਇਹ ਤਾਂ ਹੋ ਗਿਆ TITLE ਹੋ ਗਿਆ, ਇਦਾਂ ਤੁਹਾਡਾ TITLE VIRAL ਹੋਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਡਿਸਕ੍ਰਿਪਸ਼ਨ। TITLE ਦੇ ਥੱਲੇ ਡਿਸਕ੍ਰਿਪਸ਼ਨ ਲਿਖੀ ਹੁੰਦੀ ਆ। ਹੁਣ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਤਾ ਕੀ ਗਲਤੀ ਕਰਦੇ ਹੋ? ਉੱਪਰ ਤਾਂ ਤੁਸੀਂ ਸੇਮ ਹੀ ਲਿਖ ਦਿੰਦੇ ਹੋ ਤੇ ਜਦੋਂ ਡਿਸਕ੍ਰਿਪਸ਼ਨ ਦੀ ਵਾਰੀ ਆਉਂਦੀ ਆ ਤੁਸੀਂ ਇੱਥੇ ਚੇਂਜ ਕਰ ਦਿੰਦੇ ਹੋ। ਸਭ ਤੋਂ ਵੱਡੀ ਗਲਤੀ ਇਹ ਕਰਦੇ ਹੋ। ਤੁਸੀਂ ਚੇਂਜ ਬਿਲਕੁਲ ਵੀ ਨਹੀਂ ਕਰਨਾ ਹੈਗਾ। ਤੁਸੀਂ ਕੀ ਕਰਨਾ ਵਾ, ਜੋ ਚੀਜ਼ ਤੁਸੀਂ ਇੱਥੇ ਲਿਖੀ ਹੈ ਨਾ, ਇਹਨੂੰ ਕਾਪੀ ਕਰ ਲੈਣਾ, ਇੱਥੇ ਪੇਸਟ ਕਰ ਦੇਣਾ, ਇੱਥੇ ਪੇਸਟ ਕਰ ਦੇਣਾ, ਬਸ ਇੰਨੀ ਜਿਹੀ ਹੋ ਗਈ। ਥੋੜੀ ਜਿਹੀ ਸਪੇਸ ਦੇਣੀ ਆ, ਆਪਣੇ ਚੈਨਲ ਬਾਰੇ ਲਿਖਣਾ ਵਾ ਵੀ ਮੇਰਾ ਚੈਨਲ ਇਸ ਦੇ ਰਿਗਾਰਡਿੰਗ ਆ, ਮੈਂ ਇਸ ਟੌਪਿਕ ਦੇ ਉੱਤੇ ਵੀਡੀਓ ਪਾਵਾਂਗਾ, ਹਨਾ। ਹਿੰਦੀ 'ਚ ਲਿਖ ਦਿਓ, ਇੰਗਲਿਸ਼ 'ਚ ਲਿਖ ਦਿਓ, ਪੰਜਾਬੀ 'ਚ ਲਿਖ ਦਿਓ, ਜਾਂ ਤਾਂ ਤੁਸੀਂ ਮਤਲਬ ਦੋ ਲੈਂਗੁਏਜ ਵਿੱਚ ਲਿਖ ਦਿਓ, ਹਿੰਦੀ 'ਚ ਲਿਖ ਲਓ, ਪੰਜਾਬੀ 'ਚ ਲਿਖ ਲਓ, ਇੰਗਲਿਸ਼ 'ਚ ਲਿਖ ਲਓ, ਬਹੁਤ ਵਧੀਆ, ਇੱਕ ਪੰਜਾਬੀ 'ਚ ਲਿਖ ਲਓ, ਠੀਕ ਆ। ਉਸ ਤੋਂ ਬਾਅਦ ਅੱਜ ਤੁਸੀਂ ਫੇਰ ਥੱਲੇ ਤੁਸੀਂ ਥੋੜੀ ਜਿਹੀ ਸਪੇਸ ਦੇ ਕੇ, ਥੋੜੀ ਜਿਹੀ ਜਗ੍ਹਾ ਛੱਡ ਕੇ ਫਿਰ ਤੁਸੀਂ ਕੀ ਕਰਨਾ ਵਾ, ਤੁਸੀਂ ਮੰਨ ਕੇ ਚੱਲੋ ਜਦੋਂ ਡਿਸਕ੍ਰਿਪਸ਼ਨ ਲਿਖਣੀ ਹੈ ਨਾ, ਉਹਦੇ ਵਿੱਚ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਦਸ ਪੰਦਰਾਂ TITLE ਲਿਖਣੇ ਆ। TITLE ਕਿਵੇਂ ਲਿਖਣੇ ਆ? ਜਿਵੇਂ ਆ ਲਿਖਿਆ ਸੀ ਫੁੱਲ ਬੋਡੀ ਵਰਕਆਊਟ, ਠੀਕ ਆ, ਫੇਟ ਲੂਜ਼ ਵਰਕਆਊਟ, ਵਜਨ ਕੈਸੇ ਕਮ ਕਰੇ, ਜਲਦੀ ਵਜਨ ਕੈਸੇ ਕਮ ਕਰੇ, ਇਦਾਂ ਤੁਸੀਂ ਲਿਖਣੇ ਆ। ਦਸ ਤੋਂ ਪੰਦਰਾਂ, ਦਸ ਤੋਂ ਲੈ ਕੇ ਪੰਦਰਾਂ ਤੁਸੀਂ ਇਹ ਲਿਖਣੇ ਹੀ ਲਿਖਣੇ ਆ।
ਠੀਕ ਹੈ ਜੀ, ਇਹ ਇਦਾਂ ਤੁਸੀਂ ਡਿਸਕ੍ਰਿਪਸ਼ਨ ਲਿਖਣੀ ਆ। ਉਸ ਤੋਂ ਬਾਅਦ ਆ ਜੋ ਥੱਲੇ ਆਉਂਦੇ ਆ, ਇੱਕ ਥੰਬਨੇਲ ਹੁੰਦਾ ਵਾ। ਹੁਣ ਤਾਂ ਥੰਬਨੇਲ ਨਾ ਤਿੰਨ ਆਪਸ਼ਨ ਆਉਣ ਲੱਗ ਗਈਆਂ, ਤੁਸੀਂ ਤਿੰਨ ਥੰਬਨੇਲ ਬਣਾ ਸਕਦੇ ਹੋ। ਤੁਸੀਂ ਥੰਬਨੇਲ ਇਹ ਦੇਖੋ ਵੀ ਯਾਰ ਮੈਂ ਯੂਨੀਕ ਜਿਹਾ ਥੰਬਨੇਲ ਬਣਾਉਣਾ ਵੀ ਜਿਹੜੀ ਚੀਜ਼ ਮੰਨ ਕੇ ਲੋਕ ਦੇਖਣ। ਜੇ ਮੰਨ ਕੇ ਚਲੋ ਫੁੱਲ ਬੋਡੀ ਵਰਕਆਊਟ ਲਿਖਿਆ ਵਾ, ਤੁਸੀਂ ਇੱਕ ਪਾਸੇ ਬਣਾ ਦਿਓ ਮੋਟਾ ਬੰਦਾ, ਆਹ ਬੰਦੇ ਦਾ ਢਿੱਡ ਬਾਹਰ ਆ ਹਨਾ, ਇਹ ਢਿੱਡ ਬਾਹਰ ਆ। ਇੱਕ ਪਾਸੇ ਬਣਾ ਦਿਓ ਤੁਸੀਂ ਐਬਸ ਵਾਲਾ ਬੰਦਾ ਜਿਹਦਾ ਪੂਰਾ ਫਲੈਟ ਆ ਢਿੱਡ ਤੇ ਉਹਦੇ ਐਬਸ ਬਣੇ ਹੋਏ ਆ। ਤੁਸੀਂ ਇੱਥੋਂ ਇਹਦਾ ਹਾਸ਼ੀਆ ਲਗਾ ਦਿਓ, ਲਿਖ ਦਿਓ ਇੱਥੇ ਬਿਫੋਰ ਐਂਡ ਆਫਟਰ ਦਸ ਡੇਜ਼। ਬੰਦਾ ਆਪਣੇ ਆਪ ਕ੍ਰੀਏਟਿਵ ਹੋ ਜਾਏਗਾ, ਯਾਰ ਆਹ ਦੇਖ ਬੰਦੇ ਨੇ ਦਸ ਦਿਨ ਦੇ ਵਿੱਚ ਐਬਸ ਕੱਢ ਲਏ। ਉਹ ਤੁਹਾਡੀ ਵੀਡੀਓ ਦੇਖਣ ਆਏਗਾ ਹੀ ਆਏਗਾ। ਸੋ ਇਹ ਤਰੀਕਾ ਤੁਸੀਂ ਅਪਣਾਉਣਾ ਵਾ। ਇਦਾਂ ਤੁਸੀਂ ਆਪਣਾ ਥੰਬਨੇਲ ਬਣਾਉਣਾ, ਬਹੁਤ ਸੌਖਾ ਥੰਬਨੇਲ ਬਣ ਜਾਂਦਾ। ਮੈਂ ਜਦੋਂ ਮੇਰੀ ਵਰਕਸ਼ਾਪ ਹੁੰਦੀ ਹੈ ਨਾ, ਉਹਦੇ ਵਿੱਚ ਮੈਂ ਸਿਖਾਉਂਦਾ ਵੀ ਆ ਤੁਸੀਂ ਆਪਣੇ ਵੀਡੀਓ ਦੇ ਵਿੱਚ ਥੰਬਨੇਲ ਕਿਵੇਂ ਬਣਾ ਸਕਦੇ ਹੋ, ਉਹਦੇ ਵਿੱਚ ਮੈਂ ਸਿਖਾਉਂਦਾ ਵੀ ਆ। ਜਾਂ ਮੇਰੇ ਭੈਣ ਭਰਾ ਬਹੁਤ ਸਾਰੇ ਹੁਣ ਮੇਰੇ ਕੋਲ ਕਲਾਸਾਂ ਲਗਾਉਣ ਆਉਂਦੇ ਪਏ ਨੇ, ਹਰ ਇੱਕ ਸੰਡੇ ਹੁੰਦੇ ਨੇ ਮੇਰੇ ਕੋਲ ਕਲਾਸ ਲਾਉਣ ਉਹ, ਤੇ ਉਹਨਾਂ ਨੂੰ ਮੈਂ ਸਿਖਾਉਂਦਾ ਵਾਂ ਵੀ ਤੁਸੀਂ ਥੰਬਨੇਲ ਕਿਵੇਂ ਬਣਾਉਣਾ, TITLE ਕਿਵੇਂ ਲਿਖਣਾ, ਡਿਸਕ੍ਰਿਪਸ਼ਨ ਕਿਵੇਂ ਲਿਖਣੀ ਆ। ਸੋ ਠੀਕ ਆ, ਉਸ ਤੋਂ ਬਾਅਦ ਆ ਜਾਂਦਾ ਟੈਗ। ਜਿਹੜੇ ਟੈਗ ਸਭ ਤੋਂ ਜ਼ਰੂਰੀ ਆ। ਟੈਗ ਤੁਸੀਂ ਆ ਜਾਂਦਾ, ਟੈਗ ਤੁਸੀਂ ਨਾ ਪੰਜ ਸੌ ਵਰਡ ਲਿਖ ਸਕਦੇ ਹੋ, ਪੰਜ ਸੌ ਤੋਂ ਵਰਡ ਜ਼ਿਆਦਾ ਨਹੀਂ ਲਿਖ ਸਕਦੇ। ਤੁਸੀਂ ਪੰਜ ਸੌ ਦੇ ਪੰਜ ਹੀ ਸੌ ਹੀ ਲਿਖਣਾ ਵਾ। ਤੁਸੀਂ ਉਹ 'ਚ ਕਿਵੇਂ ਲਿਖਣਾ ਵਾ? ਪਹਿਲਾਂ ਲਿਖੋ ਫੁੱਲ ਬੋਡੀ ਵਰਕਆਊਟ, ਠੀਕ ਆ, ਫਿਰ ਲਿਖੋ ਫੇਟ ਲੂਜ਼ ਵਰਕਆਊਟ, ਫਿਰ ਅੱਗੇ ਲਿਖ ਦਿਓ, ਫਿਰ ਆ ਗਿਆ weight lose, ਠੀਕ ਆ, weight lose diet ਲਿਖ ਦਿਓ, weight lose tips ਲਿਖ ਦਿਓ, ਇਦਾਂ ਦੀਆਂ ਚੀਜ਼ਾਂ ਲਿਖੋ, ਠੀਕ ਆ, ਜਿਹਦੇ ਰਿਗਾਰਡਿੰਗ ਤੁਹਾਡੀ ਵੀਡੀਓ ਵਾ। ਇਸ ਤਰੀਕੇ ਨਾਲ ਲਿਖੋ। ਮੈਂ ਤੁਹਾਨੂੰ ਗਰੰਟੀ ਦੇਤੀ, ਤੁਸੀਂ ਜਦੋਂ ਇਸ ਤਰੀਕੇ ਨਾਲ, ਜਿਵੇਂ ਮੈਂ ਤੁਹਾਨੂੰ ਦਿਖਿਆ TITLE, TITLE, ਡਿਸਕ੍ਰਿਪਸ਼ਨ, ਟੈਗ, ਠੀਕ ਹੈ, ਤੇ ਥੰਬਨੇਲ, ਜਦੋਂ ਆਹ ਚਾਰ ਚੀਜ਼ਾਂ ਤੇ ਤੁਸੀਂ ਲਗਾਤਾਰ ਕੰਮ ਕਰੋਗੇ ਨਾ, ਤੁਸੀਂ ਦਸ ਵੀਡੀਓ ਅਪਲੋਡ ਕਰਤੀਆਂ, ਦਸ ਵੀਡੀਓ ਤੁਸੀਂ ਅਪਲੋਡ ਕਰਤੀਆਂ, ਤਾਂ ਮੈਂ ਤੁਹਾਨੂੰ ਗਰੰਟੀ ਦਿੱਤੀ ਦਸਾਂ ਦੇ ਵਿੱਚੋਂ ਤੁਹਾਡੀਆਂ ਦੋ ਤੋਂ ਲੈ ਕੇ ਤਿੰਨ ਵੀਡੀਓ, ਦੋ ਤੋਂ ਤਿੰਨ ਵੀਡੀਓ ਤੁਹਾਡੀਆਂ ਇੱਕ ਸੌ ਇੱਕ ਪਰਸੈਂਟ ਤੁਹਾਡੀਆਂ ਵਾਇਰਲ ਹੋਣਗੀਆਂ ਹੀ ਹੋਣਗੀਆਂ, ਜੇ ਤੁਸੀਂ ਇਸ ਤਰੀਕੇ ਨਾਲ ਕੰਮ ਕਰੋਗੇ। ਜਦੋਂ ਤੁਹਾਡੀਆਂ ਦੋ ਜਾਂ ਤਿੰਨ VIDEO VIRAL ਹੋ ਗਈਆਂ, ਸਮਝ ਲਓ ਤੁਹਾਡਾ ਜਿਹੜਾ ਚੈਨਲ ਆ ਉਹ ਵਾਇਰਲ ਹੋਣਾ ਹੀ ਹੋਣਾ, ਇੱਕ ਸੌ ਇੱਕ ਪਰਸੈਂਟ ਵਾਇਰਲ ਹੋਏਗਾ ਹੀ ਹੋਏਗਾ। ਸੋ ਇਹਦੇ ਨਾਲ ਇੱਕ ਕੰਮ ਤੁਸੀਂ ਹੋਰ ਕਰਨਾ, ਸ਼ੋਰਟ ਵੀਡੀਓ, ਸ਼ੋਰਟ ਵੀਡੀਓ ਤੁਸੀਂ ਵਾਇਰਲ ਪਾਉਣੀਆਂ ਹੀ ਪਾਉਣੀਆਂ ਨੇ। ਸ਼ੋਰਟ VIDEO VIRAL ਜ਼ਿਆਦਾ ਹੁੰਦੀਆਂ ਨੇ। ਜਦੋਂ ਤੁਸੀਂ ਸ਼ੋਰਟ ਵੀਡੀਓ ਪਾਉਂਗੇ ਨਾ, ਇਹਦਾ ਵਾਚ ਟਾਈਮ ਨਹੀਂ ਕਾਊਂਟ ਹੁੰਦਾ ਹੈਗਾ, ਬਟ ਇਹ ਤੁਹਾਨੂੰ ਸਬਸਕ੍ਰਾਈਬਰ ਦੇ ਕੇ ਜਾਏਗਾ। ਜਦੋਂ ਮੰਨ ਕੇ ਚੱਲੋ ਤੁਹਾਡੇ ਸ਼ੋਰਟ ਵੀਡੀਓ ਨੇ ਤੁਹਾਨੂੰ ਸਬਸਕ੍ਰਾਈਬਰ ਦੇ ਦਿੱਤੇ ਹਜ਼ਾਰ, ਹਜ਼ਾਰ ਸਬਸਕ੍ਰਾਈਬਰ ਮਿਲ ਗਏ, ਜਿਹੜਾ ਹਜ਼ਾਰ ਸਬਸਕ੍ਰਾਈਬਰ ਆਊਗਾ ਨਾ ਤੁਹਾਡੇ ਚੈਨਲ ਦੇ ਉੱਤੇ ਸ਼ੋਰਟ ਦੇ ਜ਼ਰੀਏ, ਉਹ ਤੁਹਾਡੀ ਜਿੰਨੀਆਂ ਵੀ ਲੌਂਗ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਉਹ ਤੁਹਾਡੀਆਂ ਲੌਂਗ ਵੀਡੀਓ ਸਾਰੀਆਂ ਦੇਖੇਗਾ ਹੀ ਦੇਖੇਗਾ, ਜਿਹਦੇ ਨਾਲ ਕੀ ਹੋਏਗਾ, ਤੁਹਾਡੀ ਵੀਡੀਓ ਸਾਰੀਆਂ ਵਾਇਰਲ ਹੋਣਗੀਆਂ, ਵਾਚ ਟਾਈਮ ਤੁਹਾਡਾ ਜਿਹੜਾ ਉਹ ਕੰਪਲੀਟ ਹੋ ਜਾਏਗਾ ਜੀ, ਤੇ ਤੁਸੀਂ ਚੈਨਲ ਨੂੰ ਆਪਣੇ ਨੂੰ ਮੋਨੀਟਾਈਜੇਸ਼ਨ ਤੁਸੀਂ ਕਰ ਲਓਗੇ, ਤਾਂ ਤੁਸੀਂ YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਬਹੁਤ ਸੌਖਾ ਤਰੀਕਾ ਵਾ, ਇੰਨਾ ਔਖਾ ਕੰਮ ਨਹੀਂ ਹੈਗਾ। ਤੁਸੀਂ ਐਵੇਂ ਟੈਨਸ਼ਨ ਲੈ ਜਾਂਦੇ ਹੋ, ਟੈਨਸ਼ਨ ਲੈਣ ਵਾਲਾ ਕੋਈ ਕੰਮ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਜਿਹੜੇ ਜਿਨ੍ਹਾਂ ਨੇ ਮੇਰੇ ਤੋਂ ਸਿੱਖਿਆ ਨੇ, ਮੇਰੇ ਤੋਂ ਕਲਾਸਾਂ ਲਈਆਂ ਨੇ ਨਾ, ਕਈ ਬੰਦਿਆਂ ਨੇ ਪੰਜਾਹ ਪੰਜਾਹ ਦਿਨ ਬਾਅਦ ਵੀ ਆਪਣੇ ਚੈਨਲ ਗਰੋ ਕਰ ਲਿਆ, ਉਹਨਾਂ ਦੇ ਚੈਨਲ ਮੋਨੀਟਾਈਜੇਸ਼ਨ ਹੋ ਗਈ, ਉਹਨਾਂ ਦੇ ਚੈਨਲ ਤੇ YouTube ਤੋਂ ਪੈਸੇ ਕਮਾਉਣੇ ਉਹਨਾਂ ਨੇ ਸ਼ੁਰੂ ਕਰਤੇ। ਜਿਹੜੇ ਮੇਰੇ ਹਿਸਾਬ ਨਾਲ ਚੱਲੇ ਸੀ, ਮੇਰੇ ਤਰੀਕੇ ਨਾਲ ਚੱਲੇ ਸੀ, ਉਹਨਾਂ ਦੇ ਚੈਨਲ ਮੋਨੀਟਾਈਜੇਸ਼ਨ ਹੋ ਗਏ। ਮੈਂ ਖੁਦ ਮੋਨੀਟਾਈਜੇਸ਼ਨ ਕੀਤੇ ਉਹਨਾਂ ਦੇ ਚੈਨਲ।
ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ ਜੀ। ਜੇ ਤੁਸੀਂ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਹਨਾ ਵੀ ਤੁਸੀਂ ਮੇਰੇ ਕੋਲ ਵਰਕਸ਼ਾਪ ਤੁਸੀਂ ਲਗਾਉਣਾ ਚਾਹੁੰਦੇ ਹੋ, ਮੈਂ ਨਾ ਹਰ ਸੰਡੇ ਹਰ ਸੰਡੇ ਮੇਰੀ ਜਲੰਧਰ ਸ਼ਹਿਰ ਦੇ ਵਿੱਚ ਮੇਰੀ ਵਰਕਸ਼ਾਪ ਲੱਗਦੀ ਹੈ, ਜਿਹਦੇ ਵਿੱਚ ਇੱਕ ਦੋ ਇੱਕ ਦੋ ਮੇਰੇ ਭੈਣ ਭਰਾ ਆਏ ਰਹਿੰਦੇ ਆ ਤੇ ਉਹ ਮੇਰੇ ਕੋਲ ਬਹੁਤ ਕੁਝ ਸਿੱਖ ਕੇ ਜਾਂਦੇ ਨੇ ਹਨਾ। ਤਿੰਨ ਚਾਰ ਘੰਟੇ ਦੀ ਆਪਣੀ ਕਲਾਸ ਰਹਿੰਦੀ ਆ, ਉਹ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਪਣੀ ਕਲਾਸ ਰਹਿੰਦੀ ਆ, ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਡਿਟੇਲ ਦੇ ਵਿੱਚ ਦੱਸਦਾ ਵਾਂ ਤੁਸੀਂ YouTube channel ਕਿਵੇਂ ਬਣਾਉਣਾ ਵਾ, ਉਹਦਾ TITLE, tag, description, thumbnail, video editing ਕਿਵੇਂ ਕਰਨੀ ਆ, ਵੀਡੀਓ ਅਪਲੋਡ ਕਿਵੇਂ ਕਰਨੀ ਆ, ਸ਼ਾਰਟ ਕਿਵੇਂ ਬਣਾਉਣੀ ਆ, ਸ਼ਾਰਟ ਨੂੰ ਅਪਲੋਡ ਕਿਵੇਂ ਕਰਨਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਉਸ ਕਲਾਸ ਦੇ ਵਿੱਚ ਦਿੰਦਾ ਵਾਂ। ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਇੰਟਰਸਟਿਡ ਹੈਗਾ, YouTube ਤੋਂ ਪੈਸੇ ਕਮਾਉਣਾ ਚਾਹੁੰਦਾ, Facebook ਤੋਂ ਪੈਸੇ ਕਮਾਉਣਾ ਚਾਹੁੰਦਾ, Instagram ਤੋਂ ਪੈਸੇ ਕਮਾਉਣਾ ਚਾਹੁੰਦਾ, ਤਾਂ ਉਹ ਅਗਰ ਮੇਰੀ ਵਰਕਸ਼ਾਪ ਲਗਾਉਣਾ ਚਾਹੁੰਦਾ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਵੀ ਹਰ ਇੱਕ ਸੰਡੇ ਨੂੰ ਜਿਹੜੀ ਸਾਡੀ ਕਲਾਸ ਲੱਗਦੀ ਆ ਉਹ ਕਿਹੜੀ ਜਗ੍ਹਾ ਤੇ ਲੱਗਦੀ ਆ ਤੇ ਉਹਦੀ ਟਾਈਮਿੰਗ ਕੀ ਹੁੰਦੀ ਆ। ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।